ਮੈਂ ਤਾਂ ਨਹੀਂ ਜਾਂਦਾ ਹੈਗਾ।
ਅੱਛਾ।
ਹਾਂ, ਇਹਦਾ ਲੀਵਰ ਕਦੇ ਵੀ ਆਜ਼ਾਦ ਨਹੀਂ ਹੋ ਸਕਦਾ ਜਿੰਨਾ ਚਿਰ ਮੈਂ ਇਹਦੀ ਪਤਨੀ ਵਿੱਚ ਆ। ਕਦੇ ਵੀ ਨਹੀਂ ਆਜ਼ਾਦ ਹੋ ਸਕਦਾ।
ਜਿੰਨਾ ਚਿਰ ਇਹਦੀ ਪਤਨੀ ਵਿੱਚ ਇਹਦਾ ਲੀਵਰ ਕਦੇ ਠੀਕ ਨਹੀਂ ਹੋ ਸਕਦਾ।
ਕਦੇ ਉਹ ਵੀ ਨਹੀਂ ਠੀਕ ਹੋ ਸਕਦਾ, ਕੁਛ ਮਰਜ਼ੀ ਕਰ ਲੈ।
ਰਿਪੋਰਟ। ਤੂੰ ਅੱਜ ਦਾ ਨਹੀਂ ਹੈ, ਮੈਂ ਦੱਸਦਾ ਤੈਨੂੰ, ਤੂੰ ਅੱਜ ਦਾ ਨਹੀਂ ਹੈ। ਖੁਦਾ ਮੈਨੂੰ ਕਹਿ ਰਿਹਾ 15, ਖੁਦਾ ਮੈਨੂੰ ਕਹਿ ਰਿਹਾ 15 ਸਾਲ ਤੋਂ ਇਸ ਘਰ ਦੇ ਵਿੱਚ। ਮੈਨੂੰ ਖੁਦਾ ਦਾ ਆਤਮਾ ਕਹਿ ਰਿਹਾ ਤੂੰ ਅੱਜ ਦਾ ਨਹੀਂ ਹੈ, 15 ਸਾਲ ਤੋਂ। ਕਿੰਨੇ ਸਾਲ ਹੋ ਗਏ ਤੈਨੂੰ ਇਹ 'ਚ?
15 ਸਾਲ ਹੋ ਗਏ ਮੈਨੂੰ ਇਸ ਘਰ ਦੇ।
ਤਾਰੀਫ ਕਰੋ ਜੀਸਸ, ਤਾਰੀਫ ਕਰੋ। ਨਿਕਲ ਨਿਕਲ ਸਿਰ ਦੇ ਉੱਪਰ। ਖੁਦਾ ਦਾ ਆਤਮਾ ਮੈਨੂੰ ਕਹਿ ਰਿਹਾ ਹੈ ਇੱਕ ਐਸੀ ਦੁਸ਼ਟ ਆਤਮਾ ਹੈ, ਇੱਕ ਐਸੀ ਦੁਸ਼ਟ ਆਤਮਾ ਹੈ ਜੋ ਉਹਦੇ ਪਤੀ ਦੇ ਉੱਪਰ ਕੰਮ ਕਰਦੀ ਹੈ। ਚੱਲ ਨਿਕਲ ਬਾਹਰੇ। ਮੈਂ ਆਤਮਾ 'ਚ ਵੇਖ ਰਿਹਾ ਤੂੰ ਇਹਦੇ ਪਤੀ ਦੇ ਅੰਦਰ ਨਹੀਂ ਹੈ, ਤੂੰ ਇਹਦੇ ਅੰਦਰ ਹੈ। ਸੱਪ ਦੇ ਭੇਸ ਦੇ ਵਿੱਚ ਆਉਣਾ ਗੰਦਿਆ ਦੁਸ਼ਟਾ। ਮੈਂ ਆਤਮਾ 'ਚ ਵੇਖ ਰਿਹਾ ਹਾਂ, ਮੈਂ ਸੱਪ ਦੇ ਰੂਪ ਵਿੱਚ ਆਉਂਦਾ ਹੋਇਆ ਵੇਖ ਰਿਹਾ ਤੈਨੂੰ। ਹਾਂ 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 ਹਾਂ, ਚੱਲ ਨਿਕਲ ਬਾਹਰ ਆ ਜਾ, ਬਾਹਰ ਆ ਜਾ, ਨਿਕਲ ਬਾਹਰੇ, ਨਿਕਲ ਬਾਹਰੇ। ਮੈਂ ਆਤਮਾ 'ਚ ਵੇਖ ਰਿਹਾ ਤੂੰ ਗਲੁੰਡੀ ਮਾਰ ਕੇ ਆਪਣੇ ਫਣ ਨੂੰ ਘੁਮਾਉਣਾ ਹੈ। ਮੈਂ ਆਤਮਾ 'ਚ ਵੇਖ ਰਿਹਾ, ਮੈਂ ਨਾ ਇਹਨਾਂ ਨੂੰ ਆਤਮਾ 'ਚ ਵੇਖ ਰਿਹਾ, ਇਹ ਗਲੁੰਡੀ ਮਾਰ ਕੇ ਸੱਪ ਇਹਨਾਂ ਦੇ ਘਰ ਦੇ ਵਿੱਚ ਔਰ ਐਦਾਂ ਐਦਾਂ ਘੁੰਮਦਾ ਹੈ ਔਰ ਇਹਦੇ ਪੇਟ 'ਚ ਕੁਝ ਚੱਲਦਾ ਹੈ। ਯੀਸ਼ੂ ਕੇ ਨਾਮ ਮੇ ਆ ਜਾ ਬਾਹਰੇ, ਆ ਜਾ, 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 ਖੁੱਲ ਕੇ ਬਾਹਰੇ ਆ, ਚਿਲਾ ਕੇ ਬਾਹਰੇ ਆ, ਚੀਕਾਂ ਮਾਰ ਕੇ ਬਾਹਰ ਆ, ਚਿਲਾ ਬਾਹਰ ਆ, ਖੁੱਲ ਕੇ ਬਾਹਰੇ ਆ, ਖੁੱਲ ਕੇ ਬਾਹਰੇ ਆ, ਖੁੱਲ ਕੇ ਬਾਹਰੇ ਆ। ਤੇਰੀ ਪਾਵਰ ਖਤਮ ਹੈ, ਤੇਰੀ ਪਾਵਰ ਖਤਮ ਹੈ ਅੱਜ। ਤੂੰ ਅੱਜ ਦਾ ਨਹੀਂ ਹੈ, ਮੈਂ ਦੱਸਦਾ ਤੈਨੂੰ, ਤੂੰ ਅੱਜ ਦਾ ਨਹੀਂ ਹੈ। ਖੁਦਾ ਮੈਨੂੰ ਕਹਿ ਰਿਹਾ 15, ਖੁਦਾ ਮੈਨੂੰ ਕਹਿ ਰਿਹਾ 15 ਸਾਲ ਤੋਂ ਇਸ ਘਰ ਦੇ ਵਿੱਚ। ਮੈਨੂੰ ਖੁਦਾ ਦਾ ਆਤਮਾ ਕਹਿ ਰਿਹਾ ਤੂੰ ਅੱਜ ਦਾ ਨਹੀਂ ਹੈ, 15 ਸਾਲ ਤੋਂ। ਕਿੰਨੇ ਸਾਲ ਹੋ ਗਏ ਤੈਨੂੰ ਇਹ 'ਚ?
15 ਸਾਲ ਹੋ ਗਏ ਮੈਨੂੰ ਇਸ ਘਰ ਦੇ।
ਤਾਰੀਫ ਕਰੋ ਜੀਸਸ, ਤਾਰੀਫ ਕਰੋ। ਕਿੰਨੇ ਸਾਲ ਹੋ ਗਏ?
ਮੈਂ ਜਾ ਵੜਿਆ ਸੀ, ਮੈਂ ਜਾ ਵੜਿਆ ਸੀ ਇੱਥੋਂ, ਪਰ ਮੈਂ ਇਹਨਾਂ ਦੇ ਰਿਸ਼ਤੇ ਕਾਰਨ, ਦੇ ਰਿਸ਼ਤੇਦਾਰਾਂ ਦੇ ਕਾਰਨ ਆ ਵੜਿਆ।
ਹਾਂ
ਇਹਨੇ ਇਹਨਾਂ ਦੇ ਰਿਸ਼ਤੇਦਾਰਾਂ ਦੀ, ਇਹਦੇ ਪਤੀ ਨੇ ਮੇਰੀ ਮਦਦ ਕਰੀ ਹੈ।
ਹਾਂ,
ਇਹਦੇ ਰਿਸ਼ਤੇਦਾਰਾਂ ਨੂੰ ਜਾਣਨ ਦੇ ਲਈ ਮੇਰੀ ਮਦਦ ਕਰੀ ਆ, ਇਹਦੇ ਪਤੀ ਨੇ ਕਰੀ ਹੈ। ਮੈਂ ਤਾਂ ਵੜਿਆ ਇਹਦੇ ਪਤੀ, ਇਹਦਾ ਪਤੀ ਜਿੰਨਾ ਚਿਰ ਮੈਂ ਕਦੇ ਆਜ਼ਾਦ ਨਹੀਂ ਹੋ ਸਕਦਾ।
ਕਿਹਦੇ ਰੂਪ ਦੇ ਵਿੱਚ ਆਉਣਾ, ਕਿਹਦੇ ਰੂਪ ਦੇ ਵਿੱਚ?
ਮੈਂ ਸੱਪ ਦੇ ਰੂਪ ਚ ਆ, ਮੈਂ ਸੱਪ ਦੇ ਰੂਪ ਚ ਆ।
ਜੀਸਸ।
ਮੈਨੂੰ ਭੇਜਿਆ ਗਿਆ ਗਾ, ਮੈਨੂੰ ਭੇਜਿਆ ਗਿਆ ਤੇ ਨਾਨਕਿਆਂ ਤੋਂ।
ਹਾਂ, ਯੈਸ, ਤਾਰੀਫ ਕਰੋ ਖੁਦਾ ਦੀ। ਦੇਖੋ ਇਹ ਦੇਖੋ, ਮੈਂ ਵੇਖ ਰਿਹਾ ਆਤਮਾ ਵਿੱਚ ਸੱਪ ਦੇ ਰੂਪ ਦੇ ਵਿੱਚ ਦੁਸ਼ਟ ਆਤਮਾ ਇਸ ਘਰ ਦੇ ਵਿੱਚ 15 ਸਾਲ ਤੋਂ ਇਸ ਘਰ 'ਚ ਕੰਮ ਕਰ ਰਿਹਾ, ਤੂੰ ਚਲਾ ਗਿਆ ਸੀ।
ਇਹਦੇ ਪਤੀ ਨੇ ਇਹਦੇ ਮਦਦ ਕਰੀ ਆ। ਮੈਂ ਚਲਿਆ ਮੈਂ ਗਿਆ ਸੀ, ਇਹਦਾ ਪਤੀ ਇਹਨੂੰ ਲੈ ਕੇ ਆਇਆ ਸੀ, ਆਜ਼ਾਦ ਹੋ ਗਈ ਸੀ।
ਹੂੰ
ਪਰ ਇਹਦੇ ਪਤੀ ਨੇ ਮੇਰੀ ਬਹੁਤ ਮਦਦ ਕਰੀ ਆ ਇਹਦੇ ਨਾਨਕਿਆਂ ਦੇ ਘਰੇ ਜਾਣ ਦੇ ਲਈ।
ਹੂੰ
ਇਹਦੇ ਪਤੀ ਨੇ ਬਹੁਤ ਜ਼ਿਆਦਾ ਬੁਲਾਇਆ ਮੈਨੂੰ, ਮੈਂ ਇਹਦੀ ਪਤਨੀ ਨੂੰ ਫੜ ਲਿਆ, ਛੁਡਾ ਨਹੀਂ ਸਕਦਾ ਇਹ ਮੈਨੂੰ ਪਤਨੀ ਨੂੰ ਕਦੇ।
ਕੀ ਲੱਗਦਾ ਇਹਨਾਂ ਦਾ, ਕੀ ਲੱਗਦਾ?
ਕੀ ਲੱਗਦਾ ਇਹਨਾਂ ਦਾ?
ਇਹਨਾਂ ਦਾ ਕੀ ਲੱਗਦਾ, ਮਾਸੜ ਜੀ ਆ।
ਅੱਛਾ।
ਇਹਦੀ ਮਾਸੀ ਜੀ ਨੇ ਇਹਦੇ ਘਰੇ ਬੁਲਾਉਣ ਦੇ ਲਈ ਸੁੱਖ ਲਾਈ, ਇਹਨੇ ਮਦਦ ਕਰੀ ਸੀ ਉਹਦੀ, ਇਹਦੇ ਪਤੀ ਨੇ।
ਓਏ ਮੁੰਡੇ, ਓਏ ਮੁੰਡੇ, ਕੀ ਹੈ?
ਇਹਦੇ ਪਤੀ ਨੇ ਇਹਦੀ ਮਦਦ ਕਰੀ ਸੀ।
ਕੀ ਕਹਿ ਰਹੀ ਹੈ? ਅੱਗੇ ਆ, ਅੱਗੇ ਆ।
ਮੈਂ ਉਸ ਦਿਨ ਬੋਲੀ ਜਾਨਾ, ਪਰ ਮੈਂ ਉਸ ਦਿਨ ਦਾ ਰੁਲੀ ਜਾਨਾ।
ਹਾਂ, ਦੱਸ ਬੋਲ ਕੇ, ਜੋ ਮੈਂ ਕਹਿ ਰਿਹਾ, ਜੋ ਇਹ ਕਹਿ ਰਹੀ ਹੈ ਸੱਚ ਹੈ? ਕੀ ਕੀਤਾ ਸੀ? ਮਾਈਕ ਦਿਓ ਇਹਨਾਂ ਨੂੰ, ਦਿਓ ਪੁੱਤੋ ਇਹ ਮਾਈਕ।
ਮੈਂ ਗਿਆ ਸੀਗਾ ਜੀ ਬਸ।
ਕੀ ਕਹਿ ਰਿਹਾ ਸੀ ਤਾਂ ਜਾ ਕੇ?
ਹੋਰ ਕੁਝ ਨਹੀਂ ਕਰਿਆ ਜੀ।
ਮਦਦ ਕਰੀ ਸੀ?
ਮਦਦ ਪੈਸੇ ਦਿੱਤੇ ਸੀਗੇ।
ਸੁਣ ਲਓ ਸਾਰੇ ਜਣੇ, ਸਾਰੇ ਜਣੇ ਸੁਣ ਲਓ। ਦੇਖੋ ਇਹ ਕਿੱਥੋਂ ਕੱਢਿਆ ਪਰਮੇਸ਼ਰ ਨੇ। ਖੜੇ ਸੀ, ਮੈਂ ਲੇ ਹੈਂਡ ਕਰ ਸਕਦਾ ਸੀ, ਅੱਗੇ ਜਾ ਸਕਦਾ ਸੀ, ਪਰ ਲੇਕਿਨ ਜਦੋਂ ਮੈਂ ਦੇਖਿਆ ਸੱਪ, ਸੱਪ ਨਾਲ ਕੀ ਤਾਲੁਕਾਤ ਹੈ ਤੇਰਾ?
ਜਿਹਦੀ ਸੁੱਖ ਲਾਈ ਸੀ ਉਹਨਾਂ ਨੇ, ਔਰ ਬਾਬੇ ਨੂੰ ਮੰਨਦੇ ਆ ਉਸ ਨੂੰ, ਗੁੱਗੇ ਮੈੜੀ ਨੂੰ, ਉਸ ਨੇ ਭੇਜਿਆ ਮੈਨੂੰ। ਮਾਸੜ ਜੀ ਹੈ।
ਓ ਜੀਸਸ, ਦੇਖੋ, thank you ਜੀ। ਸੱਪ, ਸੱਪ ਇਸ ਲਈ ਸੱਪ ਦੇ ਰੂਪ ਚ ਆਣਾ ਹੈ।
ਹਾਂ, ਮੈਂ ਸੱਪ ਦੇ ਰੂਪ ਚ ਆਇਆ ਹੋਇਆ, ਆਜ਼ਾਦ ਨਹੀਂ ਕਰਾ ਸਕਦਾ ਇਹ ਕਦੇ ਵੀ ਆਪਦੀ ਪਤਨੀ ਨੂੰ।
ਆਜ਼ਾਦ ਨਹੀਂ ਕਰਾ ਸਕਦਾ, ਨਿਕਲਦਾ ਨਹੀਂ, ਤੇਰਾ ਮਤਲਬ ਇਹ ਹੈ।
ਕਦੇ ਵੀ ਨਹੀਂ ਨਿਕਲਦਾ, ਮੈਂ ਮਾਸੜ ਜੀ ਆ ਇਹਦਾ।
ਅੱਛਾ, ਸਕਾ ਘਰਾਂ ਚੋਂ?
ਹਾਂ, ਕਰਨ ਸਕਾ ਮਾਸੜ ਜੀ ਆਂਦਾ।
ਅੱਛਾ, ਤੂੰ ਤਾਂ ਨਹੀਂ ਜਾਂਦਾ।
ਹਾਂ, ਮੈਂ ਤਾਂ ਨਹੀਂ ਜਾਂਦਾ ਹੈਗਾ।
ਅੱਛਾ,
ਹਾਂ, ਇਹਦਾ ਲੀਵਰ ਕਦੇ ਵੀ ਆਜ਼ਾਦ ਨਹੀਂ ਹੋ ਸਕਦਾ ਜਿੰਨਾ ਚਿਰ ਮੈਂ ਇਹਦੀ ਪਤਨੀ ਵਿੱਚ ਆ, ਕਦੇ ਵੀ ਨਹੀਂ ਆਜ਼ਾਦ ਹੋ ਸਕਦਾ।
ਜਿੰਨਾ ਚਿਰ ਇਹਦੀ ਪਤਨੀ ਵਿੱਚ ਇਹਦਾ ਲੀਵਰ ਕਦੇ ਠੀਕ ਨਹੀਂ ਹੋ ਸਕਦਾ।
ਕਦੇ ਉਹ ਵੀ ਨਹੀਂ ਠੀਕ ਹੋ ਸਕਦਾ, ਕੁਛ ਮਰਜ਼ੀ ਕਰ ਲੈ।
ਰਿਪੋਰਟਾਂ ਹੈਗੀਆਂ ਤੇਰੇ ਕੋਲ ਪਹਿਲਾਂ ਵਾਲੀਆਂ? ਹੈਗੀਆਂ? ਓਕੇ। ਉਰਾਂ ਚੱਕੀ ਮੇਰੇ ਕਣੀ, ਉਰਾਂ ਚੱਕੀ। ਤੂੰ ਤਾਂ ਮਾਸੜ ਹੀ ਹੈ ਇਹਦਾ।
ਹਾਂ, ਮੈਂ ਤਾਂ ਮਾਸੜ ਹਾਂ।
ਹਾਂ, ਸੁਣ ਮੇਰੀ ਗੱਲ, ਤੂੰ ਤਾਂ ਮਾਸੜ ਹੀ ਹੈ ਇਹਦਾ, ਪਰ ਸਵਰਗੀ ਪਿਤਾ ਇਹਦੇ ਅੰਦਰ ਐਂਟਰੀ ਕਰੇਗਾ ਜੀ ਯੀਸ਼ੂ ਕੇ ਨਾਮ ਮੇਂ।
ਹਾਂ, ਮਾਸੜ ਆ ਮੈਂ ਤਾਂ।
ਜਿਹਨੇ ਇਹਨੂੰ ਬਣਾਇਆ। ਸੁਣਿਆ ਵਚਨ ਅੱਜ? ਵਚਨ ਸੁਣਿਆ ਸੀ? ਅੱਜ ਮੈਂ ਹਿਜ਼ਕੀਏਲ ਦੀ ਤਰ੍ਹਾਂ ਇਹਦੇ ਉੱਪਰ ਫੂਕ ਮਾਰਾਂਗਾ ਔਰ ਤੂੰ ਨਿਕਲੇਗਾ ਔਰ ਆਤਮਾ ਪ੍ਰਵੇਸ਼ ਹੋਏਗਾ ਯੀਸ਼ੂ ਕੇ ਨਾਮ ਮੇਂ। ਚੱਲ, ਖੜਾ ਹੋ, ਖੜਾ ਹੋ, ਖੜਾ ਹੋ, ਖੜਾ, ਚੱਲ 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 ਚੱਲ, ਖੜਾ ਹੋ, ਚੱਲ। ਲੈ ਵੀ ਰਿਪੋਰਟਾਂ ਕਰਾਈ ਜਾ ਕੇ, ਠੀਕ ਹੈ? ਖੜੀ ਕਰੋ, ਖੜੀ ਕਰੋ, thank you Jesus. ਖੜੀ ਕਰੋ, ਖੜੀ ਹੋਰ ਕਰਿਆ ਕਰੋ। ਮਾਈਕ ਉਹ ਕੱਲੀ ਮਾਈਕ ਨਹੀਂ ਫੜ ਸਕਦੀ ਵਿਚਾਰੀ, ਨਾ ਖੜੀ ਕਰ ਸਕਦੀ ਹੈ। Thank you Jesus. ਇੱਧਰ ਝਾਕ, ਇੱਧਰ ਝਾਕ ਮੇਰੇ ਕਣੀ। ਤੂੰ ਹੁਣ ਕਦੇ ਨਹੀਂ ਜਾਂਦਾ, ਤੂੰ ਕਦੇ ਛੱਡਦਾ ਨਹੀਂ। ਇੱਧਰ ਝਾਕ ਮੇਰੇ ਕਣੀ, ਅੱਖਾਂ ਚੱਕ, ਅੱਖਾਂ ਚੱਕ। ਤੂੰ ਕਦੇ ਨਹੀਂ ਛੱਡਦਾ, ਕਦੇ ਨਹੀਂ ਛੱਡਦਾ। ਅੱਜ ਤੂੰ ਮੂਧੇ ਮੂੰਹ ਡਿੱਗੇਗਾ ਆਪਣੇ ਆਪ। ਅੱਜ ਤੂੰ ਛੱਡੇਗਾ ਔਰ ਮੂਧੇ ਮੂੰਹ ਡਿੱਗੇਗਾ ਔਰ ਜਾਏਗਾ। ਚੱਲ ਚੱਲ ਚੱਲ, ਨਿਕਲ, ਫ੍ਰੀ ਕਰ, ਕਰ ਫ੍ਰੀ।
ਕਰ, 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 ਇਹਨੂੰ ਛੱਡ ਦੋ, ਇਹਨੇ ਕਿਧਰੇ ਨਹੀਂ ਜਾਣਾ ਇਹਨੇ। ਚੱਲ ਡਿੱਗ ਮੂਧੇ ਮੂੰਹ, ਚੱਕ ਆਪਣੇ ਹੱਥ ਉੱਪਰ, ਚੱਕ ਆਪਣੇ ਹੱਥ, ਕੰਨ ਫੜ ਔਰ ਡਿੱਗ ਮੂਧੇ ਮੂੰਹ, ਕੰਨ ਫੜ ਔਰ ਮੂਧੇ ਮੂੰਹ ਡਿੱਗ, ਚੱਲ ਨਿਕਲ ਇੱਥੋਂ ਯੀਸ਼ੂ ਕੇ ਨਾਮ ਮੇਂ। ਚੱਲ, ਤੇਰੀ ਸਾਰੀ ਪਾਵਰ ਖਤਮ ਹੋ ਚੁੱਕੀ ਹੈ। ਖੁਦਾਵੰਦ ਤੇਰਾ ਆਤਮਾ ਛੂਏ। ਖੁਦਾਵੰਦ, ਅੱਜ ਤੋਂ ਬਾਅਦ ਇਹਦਾ ਲੀਵਰ ਚੰਗਾ ਹੋ ਚੁੱਕਿਆ ਹੈ। ਇਹਦੀ ਇਨਫੈਕਸ਼ਨ ਜਿੰਨੀ ਵੀ ਹੈਗੀ ਖੁਦਾਵੰਦਾ, ਉਹ ਸਾਰੀ ਖਤਮ ਹੋ ਚੁੱਕੀ ਹੈ। ਖੁਦਾਵੰਦਾ, ਹੋਲੀ ਸਪਿਰਿਟ ਇਸ ਲਾਈਫ ਦੇ ਅੰਦਰ ਆ ਚੁੱਕਿਆ ਹੈ। ਮੇਰੇ ਪਰਮੇਸ਼ਰ, ਤੇਰਾ ਰੂਹ ਇਹਨੂੰ ਟੱਚ ਕਰ ਚੁੱਕਿਆ ਹੈ। Fire in the name of Jesus.